ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ, ਮੇਰੇ ਚੈਨਲ Guntaas Suit Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਆਪਾਂ Party Wear ਸੂਟ ਲੈ ਕੇ ਆਏ ਹਾਂ, ਦੁਪੱਟਾ ਸੂਟ ਡਿਸਕਾਊਂਟ ਦੇ ਵਿੱਚ। ਬਹੁਤ ਹੀ ਸੋਹਣੇ ਕਲਰ ਹੈਗੇ, ਬਹੁਤ ਹੀ ਸੋਹਣਾ ਸਟੱਫ ਰਹੂਗਾ ਜੀ, ਬਹੁਤ ਫਾਈਨ ਕੁਆਲਿਟੀ ਦੇ ਇਹ ਸੂਟ ਰਹਿਣਗੇ। ਆਓ ਦੇਖਦੇ ਹਾਂ ਅੱਜ ਦੇ ਇਹ ਡਿਸਕਾਊਂਟ ਵਾਲੇ ਦੁਪੱਟਾ ਸੂਟ Party Wear. ਹਾਂਜੀ, ਇਹ ਆ ਗਿਆ ਜੀ ਆਪਣਾ ਪਹਿਲਾ ਸੂਟ, ਪੀਚ ਕਲਰ ਦੇ ਵਿੱਚ। ਸ਼ਰਟ ਹੈ ਜਿਹੜੀ ਬਹੁਤ ਹੀ ਸੋਹਣੀ ਬਨਾਰਸੀ ਸਿਲਕ ਦੇ ਵਿੱਚ ਰਹੂਗੀ। 3D colour ਹੈ ਇਹਦੇ ਵਿੱਚ, ਬਹੁਤ ਸੋਹਣਾ ਸਟੱਫ ਰਹੂਗਾ ਜੀ। ਬਹੁਤ ਜ਼ਿਆਦਾ ਆਰਡਰ ਆ ਰਹੇ ਸੀਗੇ ਸੂਟਾਂ ਦੇ, ਆਪਣੇ ਕੋਲੇ ਰੀਸਟਾਕ ਹੋਏ ਨੇ, ਕੁਛ ਕੁ ਕਲਰ ਹੋਏ ਨੇ। ਸ਼ਰਟ ਆ ਗਈ, 3D colour ਰਹੂਗਾ, ਇਹਦੇ ਨਾਲ ਬਹੁਤ ਹੀ ਸੋਹਣਾ ਜਿਹੜਾ ਦੁਪੱਟਾ ਰਹੂਗਾ। ਕਰੇਪ ਦੀ ਬਾਟਮ ਹੈ, ਪਿਓਰ ਕਰੇਪ ਦੀ, ਵਿਸਕੋਸ ਔਰਗੈਂਜਾ ਦੇ ਵਿੱਚ ਦੁਪੱਟਾ ਰਹੂਗਾ, 3D ਦੁਪੱਟਾ ਰਹੂਗਾ, ਸਲਿਪਰੀ ਨਹੀਂ ਰਹੂਗਾ ਦੁਪੱਟਾ। ਹੁਣ ਇਹਦਾ ਪ੍ਰਾਈਸ ਰਹੂਗਾ ਜੀ 1650। ਪਹਿਲਾਂ ਆਪਾਂ 1790 ਦੇ ਵਿੱਚ ਸੇਲ ਕੀਤੇ ਨੇ, ਹੁਣ ਇਹ ਆਪਾਂ ਨੂੰ ਡਿਸਕਾਊਂਟ ਦੇ ਵਿੱਚ ਆਏ ਨੇ 1650 ਦੇ ਵਿੱਚ। ਤੁਸੀਂ ਇਹਨਾਂ ਦੀਆਂ ਬਾਟਮ ਤੇ ਵਰਕ ਕਰਵਾ ਸਕਦੇ ਹੋਗੇ, ਬਹੁਤ ਸੋਹਣੇ ਰੈਡੀ ਹੋਣਗੇ ਸੂਟ। ਇਹਦੇ ਵਿੱਚ ਆਪਣੇ ਕੋਲੇ ਕਲਰ ਇੱਕ ਇਹ ਵਾਲਾ ਆਇਆ ਹੈਗਾ। ਕਲਰ ਸਾਰੇ ਸੋਹਣੇ ਨੇ, ਇੰਗਲਿਸ਼ ਕਲਰ ਰਹਿਣਗੇ। ਬਹੁਤ ਹੀ ਸੋਹਣਾ ਆਰਟੀਕਲ ਹੈਗਾ। ਇੱਕ ਇਹ ਵਾਲਾ ਕਲਰ ਆਇਆ ਜੀ। 3D shirt ਆ ਗਈ, ਕਰੇਪ ਦੀ ਬਾਟਮ ਆ ਜੂਗੀ। ਬਹੁਤ ਸੋਹਣਾ ਰੈਡੀ ਹੋ ਕੇ ਆਰਟੀਕਲ, ਲੁੱਕ ਆਂਦੀ ਹੈ ਸੂਟ ਦੀ। ਇਹ ਦੁਪੱਟਾ ਆ ਜਾਏਗਾ ਵਿਸਕੋਸ ਔਰਗੈਂਜਾ ਦਾ, 3D ਦੁਪੱਟਾ ਆ ਜਾਊਗਾ। ਪ੍ਰਾਈਸ ਰਹੂਗਾ 1650। ਇਹਦੇ ਵਿੱਚ ਇੱਕ ਕਲਰ ਆਪਣੇ ਕੋਲ ਇਹ ਵਾਲਾ ਆ ਜਾਏਗਾ। ਕਰੇਪ ਦੀ ਬਾਟਮ ਹੈ, ਪਿਸਤਾ ਪਿਸਤਾ ਕਲਰ ਦੇ ਵਿੱਚ। ਸ਼ਰਟ ਆ ਜੂਗੀ, 3D shirt ਆ ਜੂ ਆਪਣੀ। ਗ੍ਰੀਨ, ਪਿਸਤਾ ਤੇ ਪਰਪਲ ਦਾ ਕੰਬੀਨੇਸ਼ਨ ਰਹੂਗਾ, ਡਾਰਕ ਪਰਪਲ ਦਾ ਵਾਈਨ ਜਿਹਾ ਸ਼ੇਡ ਹੈ। ਤੇ ਇਹ ਆ ਜਾਏਗਾ ਦੁਪੱਟਾ, ਵਿਸਕੋਸ ਔਰਗੈਂਜਾ ਦਾ ਆ ਜਾਊਗਾ ਦੁਪੱਟਾ। ਇਸ ਤੋਂ ਨੈਕਸਟ ਆਪਣੇ ਕੋਲੇ ਇਹ ਵਾਲਾ ਕਲਰ ਹੈ, ਇਹ ਵਾਲਾ ਕਲਰ ਹੈ।
3D colour shirt ਦਾ ਜੀ, ਗ੍ਰੇ, ਪਿਸਤਾ ਗ੍ਰੀਨ ਤੇ ਕਾਫੀ, ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ। ਸਾਰੇ ਇੰਗਲਿਸ਼ ਕਲਰ ਆਉਣਗੇ ਇਹਨਾਂ ਦੇ ਵਿੱਚ, ਸੂਟਾਂ ਦੇ ਵਿੱਚ ਬਹੁਤ ਸੋਹਣੇ ਰੈਡੀ ਹੋ ਕੇ ਸੂਟ ਬਣਦੇ ਹੈਗੇ। ਪ੍ਰਾਈਸ ਸਿਰਫ 1650। ਇਹ ਆ ਜਾਊਗਾ ਦੁਪੱਟਾ। ਇਸ ਤੋਂ ਨੈਕਸਟ ਆਪਣੇ ਕੋਲੇ ਪੀਚ ਦੇ ਨਾਲ ਸਟੱਫ ਬਾਟਮ ਦਾ ਬਹੁਤ ਹੀ ਜ਼ਿਆਦਾ ਸੋਹਣਾ ਰਹੂਗਾ ਜੀ, ਪਿਓਰ ਕਰੇਬ ਦੇ ਵਿੱਚ ਸ਼ਰਟ ਆ ਗਈ। ਇਹ ਵਾਲੀ ਸ਼ਰਟ ਆ ਜਾਏਗੀ 3D colour shirt ਦਾ, ਸੇਮ ਹੀ ਦੁਪੱਟਾ। ਪ੍ਰਾਈਸ ਸਾਰਿਆਂ ਦੇ 1650 ਰਹਿਣਗੇ। ਰੈਡੀ ਹੋ ਕੇ ਆਰਟੀਕਲ ਬਹੁਤ ਹੀ ਜ਼ਿਆਦਾ ਸੋਹਣਾ ਬਣਦਾ ਹੈਗਾ। ਵਿਦ ਦੁਪੱਟਾ ਪ੍ਰਾਈਸ ਸਿਰਫ 1650। ਇਸ ਤੋਂ ਨੈਕਸਟ ਆਪਣੇ ਕੋਲੇ ਆ ਗਿਆ ਜੀ ਇਹ ਵਾਲਾ ਸੂਟ। ਇਹ ਵਾਲਾ ਆ ਗਿਆ, ਬਹੁਤ ਸੋਹਣਾ ਕਲਰ ਹੈਗਾ। ਦੁਪੱਟਾ ਆ ਜਾਊਗਾ। 3D ਦੁਪੱਟਾ ਰਹੂਗਾ। ਪ੍ਰਾਈਸ 1650। ਇੱਕ ਇਹ ਕਲਰ ਦੇ ਜ਼ਿਆਦਾ ਆਰਡਰ ਆ ਰਹੇ ਸੀਗੇ, ਲਵੈਂਡਰ ਤੇ ਪਰਪਲ ਸ਼ੇਡ ਦਾ ਕੰਬੀਨੇਸ਼ਨ ਸੀ, ਬਹੁਤ ਹੀ ਪਿਆਰਾ। ਹਾਂਜੀ, ਡਾਰਕ ਪਰਪਲ ਆ ਗਿਆ, ਲਵੈਂਡਰ ਸ਼ੇਡ ਆ ਗਿਆ ਜੀ, ਰਸਟ ਜਿਹਾ ਸ਼ੇਡ ਆ ਗਿਆ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਹਦੇ ਕਾਫੀ ਆਰਡਰ ਆ ਰਹੇ ਸੀਗੇ, ਇਹ ਆਪਣੇ ਕੋਲੇ ਕਲਰ ਰੀਸਟਾਕ ਹੋਇਆ ਹੈਗਾ। ਪ੍ਰਾਈਸ ਰਹੂਗਾ 1650। 3D ਦੁਪੱਟਾ ਆ ਜਾਊਗਾ। ਇਸ ਤੋਂ ਨੈਕਸਟ ਆਪਣੇ ਕੋਲੇ ਇਹ ਵਾਲਾ ਕਲਰ ਆ ਗਿਆ ਜੀ, ਇਹ ਵਾਲਾ ਆ ਗਿਆ। ਬਰਾਊਨ ਬਾਟਮ ਰਹੂਗੀ ਆਪਣੀ। ਸ਼ਰਟ ਦੇ ਕਲਰ ਬਹੁਤ ਸੋਹਣੇ ਨੇ। ਇਹ ਆ ਗਈ ਸ਼ਰਟ।
ਤੇ ਇਹ ਆ ਗਿਆ ਆਪਣਾ ਦੁਪੱਟਾ। ਇਹਨਾਂ ਨਾਲ ਦੇ ਅਸੀਂ ਤੁਹਾਨੂੰ ਬਾਟਮ ਵਰਕ ਦੇ ਵਿੱਚ ਵੀ ਰੈਡੀ ਕੀਤੇ ਹੋਏ ਸੂਟ ਪਾਵਾਂਗੇ। ਪ੍ਰਾਈਸ ਰਹੂਗਾ 1650। ਇੱਕ ਆਪਣੇ ਕੋਲ ਆ ਗਿਆ ਜੀ ਸ਼ਿਮਰ ਦੇ ਵਿੱਚ ਇਹ ਸੂਟ। ਸ਼ਿਮਰ ਦੇ ਵਿੱਚ ਬਾਟਮ ਆ ਗਈ, ਸ਼ਰਟ ਆ ਗਈ ਟਾਈ ਡਾਈ, ਇਹ ਆ ਜਾਊਗਾ ਦੁਪੱਟਾ, 3D ਦੁਪੱਟਾ ਰਹੂਗਾ। ਇਹਦਾ ਪ੍ਰਾਈਸ ਰਹੂਗਾ ਜੀ 1700, 1700। ਇਸ ਤੋਂ ਨੈਕਸਟ ਇੱਕ ਆਪਣੇ ਕੋਲੇ ਹੋਰ ਆਰਟੀਕਲ ਆਇਆਗਾ। ਇਹ ਥੋੜਾ ਪਲੱਸ ਰੇਂਜ ਦੇ ਵਿੱਚ ਹੈ। ਕਰੇਬ ਦੀ ਆਪਣੀ ਇਹਦੇ ਵਿੱਚ ਬਾਟਮ ਆ ਜੂਗੀ, ਕਰੇਬ ਦੀ ਬਾਟਮ ਹੈਗੀ। ਸੈਲਫ ਦੇ ਵਿੱਚ ਆਪਣੀ ਬਨਾਰਸੀ ਸੈਲਫ ਸਿਲਕ ਦੇ ਵਿੱਚ ਆਪਣੀ ਆ ਜੂਗੀ ਸ਼ਰਟ। ਇਹਦੇ ਵਿੱਚ ਡਬਲ ਟੋਨ ਕਲਰ ਰਹੂਗਾ ਜੀ ਸ਼ਰਟ ਦਾ, ਗ੍ਰੀਨ ਤੇ ਪਰਪਲ ਹੈ। ਸੈਲਫ ਬਨਾਰਸੀ ਸਿਲਕ ਦੇ ਵਿੱਚ ਆਪਣੀ ਸ਼ਰਟ ਰਹੂਗੀ ਤੇ ਇਹ ਵਾਲਾ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਦੇ ਵਿੱਚ ਆਪਣਾ ਡਬਲ ਟੋਨ ਦੇ ਵਿੱਚ ਦੁਪੱਟਾ। ਦੁਪੱਟਾ ਸਲਿੱਪਰੀ ਨਹੀਂ ਹੈਗਾ, ਹਲਕੀ ਜਿਹੀ ਸ਼ਾਈਨ ਹੈ, ਸੌਫਟ ਰਹੂਗਾ ਦੁਪੱਟਾ। ਪ੍ਰਾਈਸ ਰਹੂਗਾ ਜੀ 2240। ਇਹਦੇ ਵਿੱਚ ਆਪਣੇ ਕੋਲੇ ਥੋੜੇ ਜਿਹੇ ਕਲਰ ਆਏ ਨੇ। ਇਹਦਾ ਪ੍ਰਾਈਸ ਹੈ 2240। ਕਲਰ ਬਹੁਤ ਸੋਹਣੇ ਆਏ ਨੇ ਇਹਦੇ ਵਿੱਚ, ਸਟੱਫ ਬਹੁਤ ਹੀ ਜ਼ਿਆਦਾ ਫਾਈਨ ਹੈ, ਬਹੁਤ ਸੋਹਣੀ ਕੁਆਲਿਟੀ ਹੈ ਸਟੱਫ ਦੀ। ਕਰੇਬ ਦੀਆਂ ਬਾਟਮਾਂ ਦੇ ਨਾਲ ਕਰੇਬ ਦੀ ਬਾਟਮ ਰਹੂਗੀ। ਇਹਦੇ ਤੇ ਹਲਕਾ ਫੁਲਕਾ ਤੁਸੀਂ ਵਰਕ ਵੀ ਕਰਵਾ ਸਕਦੇ ਹੋਗੇ ਤੇ ਇਦਾਂ ਵੀ ਤੁਸੀਂ ਇਕੱਲਾ ਬਾਟਮ ਤੇ ਵਰਕ ਕਰਵਾ ਸਕਦੇ ਹੋਗੇ। ਸ਼ਰਟ ਆ ਗਈ, ਬਹੁਤ ਸੋਹਣਾ ਆਰਟੀਕਲ ਰੈਡੀ ਹੁੰਦਾ ਜੀ। ਡਬਲ ਟੋਨ ਦੇ ਵਿੱਚ ਕਲਰ ਰਹੂਗਾ, 2.5 2.5 ਮੀਟਰ ਕੱਟ ਰਹੂਗੀ। ਬਹੁਤ ਹੀ ਸੋਹਣਾ ਦੁਪੱਟਾ ਇਹਦੇ ਨਾਲ ਅਸੀਂ ਡਾਈ ਕਰਵਾਇਆ ਹੋਇਆ। ਪ੍ਰਾਈਸ ਰਹੂਗਾ 2240, 2240। ਇੱਕ ਇਹ ਵਾਲਾ ਆ ਗਿਆ ਜੀ ਪਰਪਲ।
ਤੇ ਗ੍ਰੀਨ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ। ਪੈਰਟ ਗ੍ਰੀਨ ਦਾ ਪਰਪਲ ਦੇ ਨਾਲ ਕੰਬੀਨੇਸ਼ਨ ਹੈ। ਪ੍ਰਾਈਸ 2240। ਤੇ ਦੁਪੱਟੇ ਦਾ ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਰਹੂਗਾ ਜੀ। ਫੋਰ ਸਾਈਡ ਤੁਸੀਂ ਫਿਨਿਸ਼ਿੰਗ ਕਰਵਾ ਸਕਦੇ ਹੋਗੇ ਦੁਪੱਟੇ ਨੂੰ। ਸਟੱਫ ਬਹੁਤ ਸੋਹਣਾ ਹੈ ਸੂਟ ਦਾ। ਇੱਕ ਇਹਦੇ ਵਿੱਚ ਆਪਣੇ ਕੋਲੇ ਕਲਰ ਆਇਆ ਇਹ ਵਾਲਾ। ਇਹਨਾਂ ਦੀਆਂ ਬਾਟਮ ਤੇ ਤੁਸੀਂ ਵਰਕ ਕਰਵਾ ਸਕਦੇ ਹੋ, ਉੱਦਾਂ ਵੀ ਰੈਡੀ ਕਰ ਸਕਦੇ ਹੋ ਸਿਰਫ ਦੁਪੱਟੇ ਨੂੰ ਫਿਨਿਸ਼ਿੰਗ ਕਰਕੇ। ਬਹੁਤ ਸੋਹਣਾ ਆਰਟੀਕਲ ਹੈ, ਰੈਡੀ ਹੁੰਦੇ ਨੇ ਬਨਾਰਸੀ ਸਿਲਕ ਦੇ। ਇਹ ਆ ਗਿਆ ਜੀ ਇੱਕ ਕਲਰ। ਬਹੁਤ ਸੋਹਣੇ ਆਰਟੀਕਲ ਨੇ ਇਹ। ਪ੍ਰਾਈਸ 2240। ਇਹ ਵਾਲਾ ਆ ਗਿਆ ਜੀ। ਹਾਂਜੀ, ਇਹ ਸੀਗੇ ਅੱਜ ਦੇ ਆਪਣੇ Party Wear ਦੁਪੱਟਾ ਸੂਟ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋਗੇ। ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਛ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।